Hello guys, welcome back to our channel. ਤੋ ਅੱਜ ਦਾ ਵਲੋਗ ਵੀ ਲੇਟ ਸ਼ੁਰੂ ਕੀਤਾ। ਐਜ਼ ਯੂਜੂਅਲ ਤੁਹਾਨੂੰ ਪਤਾ ਕੰਮ ਬਹੁਤ ਆ, 9 to 6 ਵਾਲੀ ਜੋਬ 'ਚ ਤੁਹਾਨੂੰ ਪਤਾ ਹੀ ਆ। ਤੇ ਹੁਣ ਹੀ ਆਪਾਂ ਵਲੋਗ ਸ਼ੁਰੂ ਕੀਤਾ ਤੇ ਹੁਣ ਆਪਾਂ ਮਿਲਦੇ ਆ ਆਪਾਂ ਗ੍ਰਿਸ਼ੀ ਹੁਣਾਂ ਨੂੰ, ਠੀਕ ਹੈ, ਨਵੀਂ ਨੂੰ, ਨਿਤਿਸ਼ ਨੂੰ, ਸੋਫੀ ਨੂੰ। ਪਰ ਕਾਫੀ ਟਾਈਮ ਹੋ ਗਿਆ ਮੈਂ ਦੂਸਰੇ ਘਰੇ ਨਹੀਂ ਗਿਆ, ਉੱਧਰ ਵੀ ਜਾਂਦੇ ਆ। ਤੇ ਬਾਕੀ ਥੋੜ੍ਹਾ ਫੈਮਿਲੀ 'ਚ ਵੀ ਪ੍ਰੋਬਲਮ ਸੀਗੀ, ਇਸ ਕਰਕੇ ਟਾਈਮ ਨਹੀਂ ਲੱਗਦਾ ਪਿਆ। ਥੋੜ੍ਹਾ ਉੱਧਰ ਵੀ ਭੱਜ ਨੱਠ ਆ, ਥੋੜ੍ਹਾ ਕੰਮ ਦਾ ਵੀ ਆ, ਤੇ ਇਸ ਕਰਕੇ ਵਲੋਗ ਵੀ ਥੋੜ੍ਹੇ ਜਿਹੇ ਛੋਟੇ ਬਣ ਰਹੇ ਆ। ਤੇ ਕੋਈ ਨਹੀਂ, ਬਾਕੀ ਟਰਾਈ ਕਰਾਂਗੇ ਆਪਣੇ ਵਧੀਆ ਦੇਣ ਦਾ। ਤੇ ਬਾਕੀ ਬਾਹਰ ਚੱਲਦੇ ਆ, ਗ੍ਰਿਸ਼ੀ ਹੁਣਾਂ ਨਾਲ, ਸੋਭੀ ਹੁਣਾਂ ਨਾਲ ਮਿਲਦੇ ਆ ਤੇ ਉੱਧਰਲੇ ਘਰੇ ਵੀ ਜਾਂਦੇ ਆ। ਤਾਂ ਮਿਲਦੇ ਤੁਹਾਨੂੰ ਬਾਅਦ 'ਚ। ਤਾਂ ਬਾਈ ਜੀ ਸਾਡੇ ਨਾਲ ਆ ਗਿਆ ਗ੍ਰਿਸ਼ੀ, ਤੇ ਅੱਜ ਕਹਿੰਦਾ ਮਨ ਜਿਹਾ ਠੀਕ ਜਿਹਾ ਨਹੀਂ, ਕੀ ਚੱਕਰ ਕੀ ਹੈ?
ਉਹ ਯਾਰ ਜੀ ਨਹੀਂ ਕਰਦਾ ਪਿਆ ਯਾਰ ਅੱਜ ਕੋਈ ਕਰਨ ਨੂੰ।
ਅੱਛਾ ਅੱਛਾ, ਉਹ ਜਸਨ ਸੀ ਦਸਨ। ਤੇ ਡੈਡੀ ਕਿੱਥੇ ਤੇਰੇ? ਬੁਲਾ ਮਾੜਾ ਜਿਹਾ। ਅੱਛਾ, ਕੱਲ ਪ੍ਰੋਗਰਾਮ ਸੀ ਨਾ, ਰਾਜੂ ਵੀ ਉੱਥੇ ਹੀ ਭਾਈ, ਰਾਜੂ ਭਾਈ। ਤੇ ਬਾਈ ਜੀ ਹੁਣ ਆਪਾਂ ਆ ਗਏ ਘਰ।
ਹਾਂਜੀ ਨਮਸਤੇ।
ਤੇ ਸੋਭੀ ਕਿੱਥੇ ਚਾਚੀ?
ਆਇਆ ਨਹੀਂ ਅੱਜ ਲੇਟ ਵਾਲੀ ਟ੍ਰੇਨ।
ਓਹੋ, ਅੱਜ ਲੇਟ ਆ। ਤੇ ਨਿਤਿਸ਼
ਲੇਟ
ਤੇ ਬਾਹਰ ਹੀ ਆ।
ਇਸ ਹਿਸਾਬ ਨਾਲ ਤਾਂ ਜੇ ਅੱਜ ਮੰਗਲਵਾਰ ਆ, ਉਹ ਲੇਟ ਹੀ ਹੋਊ, 7-8 ਵਜੇ।
7, 7:30 ਆਊਗਾ। ਤੇ ਬਾਕੀ
ਹੈ।
ਟ੍ਰੇਨ ਜਾਂਦਾ ਕਿ ਟ੍ਰੇਨ 'ਚ ਸੀ?
Oreo
5:30 ਵਜੇ ਟ੍ਰੇਨ।
ਬਸ ਫੇਰ ਲੇਟ ਹੋ ਗਿਆ।
ਉੱਚਾ
ਕਿਸੇ ਨੇ
ਹਾਏ।
ਭਈਏ ਤਾਂ ਏਦਾਂ ਹੀ ਆ। ਹੂੰ। ਚੇਨ ਚੂਨ ਉਹਦੀ ਲੈ ਕੇ, ਚੇਨ ਵੀ ਲਥਾ ਲਈ। ਪਹਿਲਾਂ ਤਾਂ ਫੋਨ ਹੀ ਲੈ ਕੇ ਉਹ ਮਗਰ ਭੱਜਿਆ। ਉਹ ਫਿਰ
ਇੱਧਰ ਦਿਖਾ ਓਏ, ਅੱਖ ਤੇ ਕੀ ਲੱਗਾ?
ਨਾਲ ਹੀ ਸਾਰਾ ਕੁਛ ਹੀ ਉਹਨਾਂ, ਫਿਰ ਚਾਰ ਪੰਜ ਭਈਏ ਪੈ ਗਏ ਉਹਨੂੰ। ਤਾਂ ਉਹਨੂੰ ਵਿਚਾਰੇ ਨੂੰ ਲੱਭਦੇ ਲੱਭਦੇ ਦੋਸਤ ਹੀ ਨਹੀਂ ਲੱਭਦਾ ਪਿਆ ਸੀ, ਫੋਨ ਹੀ ਨਹੀਂ ਹੈਗਾ ਸੀ।
ਆ ਲਓ ਜੀ, ਬਸ ਫਿਰ ਤਾਂ ਹੀ ਲੇਟ ਹੋ ਗਿਆ।
ਫੇਰ ਉਹ ਟ੍ਰੇਨ ਛੁੱਟ।
ਹਾਂਜੀ ਬਾਈ ਜੀ, ਆਪਾਂ ਆ ਗਏ ਸੀਗੇ ਅੱਜ ਚਾਂਪ ਖਾਣ ਤੇ ਸਾਡੇ ਨਾਲ ਗ੍ਰਿਸ਼ੀ ਹੋਏ।
ਕੰਮ ਪਿਆ ਫਰ ਫੋਕਮ ਫੋਕ।
ਪੂਰੀ ਦੇਖੋ, ਅੱਜ ਟਰਾਈ ਕਰਦੇ ਨਵੀਂ ਜਗ੍ਹਾ ਦੀ ਚਾਂਪ। ਬਾਕੀ ਮੂੰਹ 'ਚ ਪਾਣੀ ਆ ਗਿਆ, ਆਏ ਆਏ,
ਹੈ।
ਮੂੰਹ 'ਚ ਪਾਣੀ ਆ ਰਿਹਾ। ਇਹ ਇੱਕ ਵਾਰੀ ਫੇਰ, ਇੱਕ ਵਾਰੀ ਫੇਰ। ਇਹ ਤਾਂ ਬਾਈ ਜੀ ਬਾਕੀ ਖਾ ਕੇ ਕਰਦੇ ਆਪਾਂ ਤੁਹਾਡੇ ਨਾਲ ਗੱਲਬਾਤ। ਤਾਂ ਬਾਈ ਜੀ ਸਾਡੇ ਨਾਲ ਹੋ ਗਿਆ ਇੱਕ ਪੋਪਟ।
ਪੋਪਟ, ਮੈਂ ਵੀ ਕਹਿਣ ਹੀ ਲੱਗਾ ਸੀ।
ਕਿਹੜਾ ਹੋਇਆ?
ਪੋਪਟ ਭਾਈ ਬਹੁਤ ਵੱਡਾ ਹੋ ਗਿਆ।
ਕਿਹੜਾ? ਤੇ ਬਾਈ ਜੀ ਮੰਗਾਈ ਅਸੀਂ ਮਲਾਈ ਚਾਂਪ ਸੀਗੀ, ਪਰ ਆ ਸਾਨੂੰ ਕਿਸੇ ਹੋਰ ਦੀ ਗਈ।
ਦੇਖੇ ਨਹੀਂ ਹੋ ਗਈ ਹੈ। ਕਿਹੜੀ ਚਾਂਪ ਚਿੱਲੀ।
ਤੇ ਬਾਈ ਜੀ, ਸਾਡਾ ਟੇਬਲ ਹੋ ਗਿਆ ਫੇਰ ਖਾਲੀ।
ਚੱਲ ਕੋਈ ਨਾ।
ਚੱਲ ਕੋਈ ਨਾ, ਹੁੰਦਾ ਰਹਿੰਦਾ, ਹੁੰਦਾ ਇੰਨਾ ਇੰਨਾ ਹੁੰਦਾ ਰਹਿੰਦਾ। ਬਾਈ ਜੀ, ਹੁਣ ਆਈ ਸਾਡੀ ਚਾਂਪ, ਆਹ ਦੇਖੋ, ਚੈੱਕ ਕਰੋ।
ਸਬਸਕ੍ਰਾਈਬਰ ਵੀ ਕਹਿੰਦੇ ਹੁਣ ਇਹ ਹਟਦੇ ਨਹੀਂ, ਰੋਜ਼ ਹੀ ਤੁਰੇ ਰਹਿੰਦੇ ਖਾਣ।
ਤੇ ਹੁਣ ਕੁਛ ਨਾ ਕੁਛ ਤਾਂ ਕਰਨੇ ਪੈਣਾ ਹੀ ਆ ਬਾਈ ਜੀ।
कुछ तो करेंगे।
ਚਲੋ, ਬਾਕੀ ਹੁਣ ਖਾ ਕੇ ਮਿਲਦੇ ਆਪਾਂ। ਇਹ ਕਿੱਦਾਂ ਦੀ ਲੱਗੀ? ਠੀਕ ਠੀਕ ਜੀ। ਮਤਲਬ ਕਿ ਇਹਨੂੰ ਜੇ ਆਪਾਂ ਰੇਟਿੰਗ ਦਈਏ 10 ਵਿੱਚੋਂ
5।
4, 3, 4। 10 ਵਿੱਚੋਂ 9.5 ਆਪਾਂ ਦਿੱਤੇ ਆ ਸੀਪੀ। ਤੇ 10 ਵਿੱਚੋਂ 10 ਆ A1 restaurant ਵਾਲਾ। ਉਹ ਬਾਬਾ ਜੀ, ਉਹ ਪੂਰੀ ਐਂਡ ਗੱਲਬਾਤ ਕਰਨ ਦਾ। ਤਾਂ ਬਾਈ ਜੀ, ਹੁਣ ਆਪਾਂ ਆ ਗਏ ਸੀਗੇ, ਫੋਨ ਦਾ ਆਪਾਂ ਕਵਰ ਚੇਂਜ ਕਰਾਇਆ ਤੇ ਕਵਰ ਚੇਂਜ ਕਰਾਉਣ ਦੇ ਨਾਲ ਨਾਲ ਆਪਾਂ ਗਲਾਸ ਗਾਰਡ ਵੀ ਚੇਂਜ ਕਰਾਇਆ ਤੇ ਨਵੀ ਉੱਥੇ ਹੀ ਆ ਹਾਲੇ। ਉਹਨੇ ਹਾਲੇ ਭਾਈ ਹੁਣ ਤੇ ਭਾਈ ਹੁਣਾਂ ਦਾ ਆਪਣੇ ਕੀ ਕਹਿੰਦੇ ਆ, ਪਾਸਵਰਡ ਭੁੱਲ ਗਿਆ ਸੀ, ਉਹਨੂੰ ਰੀਸੈਟ ਕਰਾਉਣ ਚੱਲੇ ਆ।
ਫੋਨ ਦਾ
ਤੇ
ਉੱਥੇ OTP ਮੰਗਦੇ ਪਏ ਫੋਨ।
ਤੇ OTP ਭਾਈ ਫੋਨ ਘਰ ਵਾਲਾ ਨੰਬਰ ਦਿੱਤਾ ਤੇ ਬੁੱਝੂ ਨੂੰ ਇੰਨਾ ਨਹੀਂ ਪਤਾ ਲੱਗਦਾ ਕਿ ਬੰਦਾ ਫੋਨ ਵੀ ਨਾਲ ਹੀ ਚੱਕ ਲਿਆਵੇ।
ਜਦੋਂ ਪਤਾ।
ਤੇ ਬਾਈ ਜੀ, ਇੱਥੇ ਇੱਕ ਸੀਨ ਹੋਣ ਲੱਗਾ ਸੀ। ਬਾਈ ਨੇ ਪਹਿਲਾਂ ਤਾਂ ਮੈਨੂੰ ਡਰਾ ਦਿੱਤਾ ਕਿ ਹਾਂ ਵੀ ਤੇਰਾ ਕੈਮਰਾ ਖਰਾਬ ਆ ਫੋਨ ਦਾ, ਤੇ ਪਰ ਮਾਲਕ ਦੀ ਦਇਆ ਦੇ ਨਾਲ ਫੋਨ ਦਾ ਕੈਮਰਾ ਕੂਮਰਾ ਤਾਂ ਨਹੀਂ ਖਰਾਬ ਸੀ। ਉਹ ਉੱਦਾਂ ਜੇ ਕੈਮਰਾ ਚੇਂਜ ਕਰਾਇਆ ਸੀਗਾ, ਜਿਹਦਾ ਕਰਕੇ ਉਹਦੇ ਅੰਦਰ ਚੱਲ ਗਿਆ। ਤੇ ਬਾਕੀ ਹੁਣ ਦੇਖਦੇ ਆਂ ਤੇ ਬਾਕੀ ਮਿਲਦੇ ਆਂ ਆਪਾਂ ਤੁਹਾਨੂੰ ਤੇ ਸਾਡੇ ਨਾਲ। ਆਏ ਕਿੱਧਰ ਚੱਲਾ?
ਸਮਾਨ ਲੈਣ।
ਕਿੱਥੇ? ਅੱਛਾ।
ਉਹ ਆਇਆ ਪਿਆ ਡਾਕਟਰ ਦੇਖਣ।
ਕੀ ਹੋਇਆ ਕੀ ਉਹਨੂੰ?
ਟੀਕਾ ਲਾਉਣ ਆਇਆ।
ਉਹ ਬਾਕੀ ਹੁਣ ਠੀਕ ਆ, ਓਕੇ ਆ ਗੱਲਬਾਤ, ਠੀਕ ਹੈ। ਤੇ ਬਾਕੀ ਕੋਈ ਨਹੀਂ, ਨਵੀ ਆਪਣਾ ਸਮਾਨ ਉੱਥੇ ਕਰਦਾ ਪਿਆ ਰੀਸਟੋਰ, ਠੀਕ ਹੈ ਜੀ, ਜਿਹਦਾ ਕਰਕੇ ਪਾਸਵਰਡ ਆਪਣਾ ਰੀਸੈਟ ਕਰ ਰਿਹਾ ਵਾ, ਜਿਹਦਾ ਕਰਕੇ ਉਹਨਾਂ ਦਾ ਟਾਈਮ ਲੱਗਣਾ। ਇਹਦੇ ਨਾਲ ਹੀ ਆਪਣਾ ਕੀ ਕਹਿੰਦੇ ਆ, ਵਲੌਗ ਨੂੰ ਕਰਦੇ ਆ ਆਪਾਂ ਐਂਡ, ਠੀਕ ਹੈ। ਤੇ ਬਾਕੀ ਲਾਈਕ, ਕਮੈਂਟ, ਸ਼ੇਅਰ ਕਰਨਾ ਨਹੀਂ ਭੁੱਲਣਾ ਤੇ ਬੈਲ ਆਈਕਨ ਨੂੰ ਵੀ ਜ਼ਰੂਰ ਦਬਾਉਣਾ। ਤੇ 1 ਮਿੰਟ ਲਈ ਤਾਂ ਬਾਈ ਜੀ, 1 ਮਿੰਟ ਲਈ ਤਾਂ ਬਾਬਾ ਜੀ ਹੋਲ ਪਵਾਤੇ ਸੀ ਉਹਨਾਂ ਨੇ ਸਹੀ ਵਾਲੇ। ਤੇ ਬਾਕੀ ਲਾਈਕ, ਕਮੈਂਟ, ਸ਼ੇਅਰ ਕਰਨਾ ਨਹੀਂ ਭੁੱਲਣਾ ਤੇ ਸਬਸਕ੍ਰਾਈਬ ਦੱਬ ਕੇ ਕਰਨਾ, ਤਾਂ ਜੋ ਆਪਣਾ ਜਿਹੜਾ ਹੁਣ ਚੈਨਲ ਜਿਹੜਾ ਗਰੋ ਕਰੇ, ਠੀਕ ਹੈ ਜੀ। ਤੇ ਸਾਰਿਆਂ ਨੇ ਸ਼ੇਅਰ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਕਰਨਾ, ਠੀਕ ਹੈ ਜੀ। ਉਹ ਕਈ ਵਾਰੀ ਪਤਾ ਨਹੀਂ ਲੱਗਾ ਕਮੈਂਟ ਜਿਹੜੇ ਆਫ ਹੋਏ ਪਏ ਆ, ਤੇ ਹੁਣ ਵਾਲੀ ਵੀਡੀਓ 'ਚ ਆਪਾਂ ਰੱਖਾਂਗੇ ਧਿਆਨ ਖਾਸ ਕਿ ਜਿਹੜਾ ਕਮੈਂਟ ਔਨ ਰਹਿਣ। ਤੇ ਬਾਕੀ ਆ ਗਏ ਆਪਾਂ ਆਪਣੇ ਘਰ, ਤੇ ਬਾਕੀ ਮਿਲਦੇ ਤੁਹਾਨੂੰ ਕੱਲ੍ਹ। ਹੁਣ ਆਪਾਂ ਘਰੇ ਆ ਗਏ ਤੇ ਮਿਲਦੇ ਆਪਾਂ ਤੁਹਾਨੂੰ ਨਵੇਂ ਅਗਲੇ ਵਲੌਗ ਤੇ ਮਿਲਦੇ ਆ। ਓਕੇ ਜੀ, ਜੈ ਸ਼ੰਕਰ।